ਆਸਾ ਸ੍ਰੀ ਕਬੀਰ ਜੀਓ। ਆਸਾ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਹੁਕਮਨਾਮਾ ਅੰਗ ਨੰਬਰ ਚਾਰ ਸੌ ਅਠੱਤਰ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਸੋਤੇ ਅਪਰਾਧ ਕਰਤ ਹੈ ਜੇਤੇ। ਸੁੱਤ ਕਹਿੰਦੇ ਨੇ ਪੁੱਤਰ ਨੂੰ, ਅਪਰਾਧ ਕਹਿੰਦੇ ਨੇ ਗਲਤੀਆਂ। ਭਗਤ ਕਬੀਰ ਜੀ ਉਦਾਹਰਨ ਦੇ ਕੇ ਸਮਝਾਉਂਦੇ ਨੇ ਕਿ ਜਿਵੇਂ ਇੱਕ ਪੁੱਤਰ ਬਹੁਤ ਗਲਤੀਆਂ ਕਰਦਾ ਹੈ ਤੇ ਉਸ ਦੀ ਮਾਂ ਉਹਦੀਆਂ ਗਲਤੀਆਂ ਨੂੰ ਭੁਲਾ ਦਿੰਦੀ ਹੈ, ਪਰ ਉਸ ਨੂੰ ਸਮਝਾਉਂਦੀ ਜ਼ਰੂਰ ਹੈ, ਹੇ ਪ੍ਰਮਾਤਮਾ, ਇਸੇ ਕਰਕੇ ਮੈਂ ਆਪ ਜੀ ਦਾ ਪੁੱਤਰ ਹਾਂ, ਆਪ ਜੀ ਮੇਰੇ ਮਾਤਾ ਪਿਤਾ ਹੋ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਜਿਵੇਂ ਇੱਕ ਮਾਂ ਆਪਣੇ ਪੁੱਤਰ ਦੀਆਂ ਗਲਤੀਆਂ ਨੂੰ ਭੁਲਾ ਦਿੰਦੀ ਹੈ, ਸੁਤ ਅਪਰਾਧ ਕਰਤ ਹੈ ਜੇਤੇ, ਜਿੰਨੀਆਂ ਮਰਜ਼ੀ ਗਲਤੀਆਂ ਕਰੇ, ਪਰ ਜਦੋਂ ਉਹ ਮਾਂ ਮਮਤਾ ਦੇ ਵਿੱਚ ਆਉਂਦੀ ਹੈ, ਪਿਆਰ ਵਿੱਚ ਆਉਂਦੀ ਹੈ ਤੇ ਆਪਣੇ ਪੁੱਤਰ ਦੀਆਂ ਗਲਤੀਆਂ ਨਹੀਂ ਦੇਖਦੀ। ਜਨਨੀ ਚਿੱਤ ਨਾ ਰਾਖਸ ਤੇਤੇ, ਜਨਨੀ ਮਾਂ ਆਪਣੇ ਚਿੱਤ ਵਿੱਚ ਉਹ ਸਾਰੀਆਂ ਗਲਤੀਆਂ ਭੁਲਾ ਦਿੰਦੀ ਹੈ, ਵਿਸਾਰ ਦਿੰਦੀ ਹੈ, ਭਾਵ ਕਿ ਉਹ ਗਲਤੀਆਂ ਦਾ ਟੋਕਰਾ ਆਪਣੇ ਮਨ ਵਿੱਚ ਨਹੀਂ ਰੱਖਦੀ। ਰਾਮਈਆ ਹਉ ਬਾਰਕ ਤੇਰਾ, ਹੇ ਪ੍ਰਮਾਤਮਾ ਰੂਪੀ ਮਾਂ, ਇਸੇ ਤਰ੍ਹਾਂ ਮੈਂ ਤੇਰਾ ਬਾਲਕ ਹਾਂ, ਤੇਰਾ ਬੱਚਾ ਹਾਂ। ਕਾਹੇ ਨ ਖੰਡਸ ਅਵਗੁਣ ਮੇਰਾ, ਮੇਰੇ ਵਿੱਚੋਂ ਇਹ ਔਗਣਾਂ ਦੀ ਪੰਡ ਕਿਉਂ ਨਹੀਂ ਦੂਰ ਕਰ ਦਿੰਦੇ? ਮੇਰੇ ਉੱਤੇ ਤਰਸ ਕਰੋ ਅਤੇ ਮੈਨੂੰ ਇਹਨਾਂ ਗਲਤੀਆਂ ਤੋਂ ਬਚਾ ਕੇ ਮੈਨੂੰ ਚੰਗੀ ਮੱਤ ਬਖਸ਼ਿਸ਼ ਕਰੋ। ਰਹਾਉ ਜੇ ਅਤ ਕਰੋਪ ਕਰੇ ਅਤ ਕਰ ਧਾਇਆ। ਕਹਿੰਦੇ ਜੇ ਬੱਚਾ ਜਿੰਨਾ ਮਰਜ਼ੀ ਵਿਗੜਿਆ ਹੋਵੇ, ਕ੍ਰੋਧ ਵਿੱਚ ਆ ਕੇ ਜੇ ਮਾਂ ਨੂੰ ਮਾਰਨ ਵੀ ਪਵੇ, ਮਾਂ ਨੂੰ ਚੰਗਾ ਮਾੜਾ ਬੋਲ ਬੋਲ ਵੀ ਦੇਵੇ, ਤਾਂ ਵੀ ਚੀਤ ਨਾ ਰੱਖ ਸਮਾਇਆ। ਮਾਂ ਜਿਹੜੀ ਹੈ ਤਾਂ ਵੀ ਉਹ ਆਪਣੇ ਹਿਰਦੇ ਦੇ ਵਿੱਚ ਉਹ ਦੁਸ਼ਮਣੀ ਨਹੀਂ ਪਾਲ ਕੇ ਰੱਖਦੀ, ਫਿਰ ਵੀ ਕਦੇ ਨਾ ਕਦੇ ਜਾ ਕੇ ਪੁੱਤਰ ਨੂੰ ਸਮਝਾਉਂਦੀ ਹੈ ਅਤੇ ਪੁੱਤਰ ਪ੍ਰਤੀ ਪਿਆਰ ਹੀ ਰੱਖਦੀ ਹੈ। ਹੇ ਪ੍ਰਮਾਤਮਾ, ਇਵੇਂ ਹੀ ਮੈਂ ਗਲਤੀਆਂ ਦਾ ਪੁਤਲਾ ਹਾਂ, ਆਪ ਜੀ ਮੇਰੇ ਮਾਤਾ ਪਿਤਾ ਦੇ ਸਮਾਨ ਹੋ। ਚਿੰਤ ਭਵਨ ਮਨ ਪਰਿਓ ਹਮਾਰਾ, ਮੇਰਾ ਜਿਹੜਾ ਮਨ ਹੈ ਚਿੰਤਾ ਦੇ ਖੂਹ ਦੇ ਵਿੱਚ ਡਿੱਗਾ ਹੋਇਆ ਹੈ, ਕਿਰਪਾ ਕਰੋ ਮੈਨੂੰ ਇਸ ਚਿੰਤਾ ਦੇ ਖੂਹ ਦੇ ਵਿੱਚੋਂ ਬਚਾਉਣ ਵਾਸਤੇ। ਨਾਮ ਬਿਨਾਂ ਕੈਸੇ ਉਤਰਸ ਪਾਰਾ, ਨਾਮ ਤੋਂ ਬਗੈਰ ਇਸ ਚਿੰਤਾ ਰੂਪੀ ਖੂਹ ਦੇ ਵਿੱਚੋਂ ਮੈਂ ਨਿਕਲ ਨਹੀਂ ਸਕਦਾ। ਦੇ ਬਿਮਲ ਮਤ ਸਦਾ ਸਰੀਰਾ, ਹੇ ਪ੍ਰਮਾਤਮਾ, ਇਹ ਸਰੀਰ ਆਪ ਜੀ ਦਾ ਬਖਸ਼ਿਆ ਹੋਇਆ, ਮੈਨੂੰ ਐਸੀ ਮੱਤ ਬਖਸ਼ਿਸ਼ ਕਰੋ। ਸਹਿਜ ਸਹਿਜ ਗੁਣ ਰਵੈ ਕਬੀਰਾ, ਕਿ ਮੈਂ ਪਰਮਾਤਮਾ ਦੇ ਨਾਮ ਨੂੰ ਸਹਿਜੇ ਸਹਿਜੇ ਗੁਣ ਗਾਇਨ ਕਰਦਾ ਰਵਾਂ ਅਤੇ ਇਸ ਮਨ ਨੂੰ ਸਮਝਾਵਾਂ ਕਿ ਗਲਤੀਆਂ ਤੋਂ ਬਚ ਕੇ ਸਿੱਧੇ ਰਸਤੇ ਪੈ। ਇਸ ਕਰਕੇ ਭਗਤ ਕਬੀਰ ਜੀ ਕਹਿੰਦੇ ਕਿ ਹੇ ਪ੍ਰਮਾਤਮਾ, ਤੇਰੇ ਚਰਨਾਂ ਵਿੱਚ ਅਰਦਾਸ ਹੈ ਕਿ ਸਹਿਜ ਸਹਿਜ ਭਾਵ ਮੇਰਾ ਮਨ ਭਟਕਣਾ ਤੋਂ ਦੂਰ ਰਹਿ ਕੇ ਉਸ ਪਰਮਾਤਮਾ ਦਾ ਸਿਮਰਨ ਕਰੇ, ਤਾਂ ਜੋ ਮੈਂ ਇਹਨਾਂ ਗਲਤੀਆਂ ਤੋਂ ਬਚ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।